ਬਸ ਬਸ।
ਹੈੱਡ ਮਾਰਿਆ, ਹੈੱਡ।
ਭਾਜੀ, ਥੋੜੀ ਜਿਹੀ ਟਰਨ ਘੁਮਾਓ। ਤੁਸੀਂ ਥੋੜਾ ਹੋਰ ਨੂੰ, ਹੁਣ ਠੀਕ ਆ, ਥੋੜੀ ਹੋਰ ਟਰਨ ਘੁਮਾਓ। ਹੁਣ ਠੀਕ ਆ।
ਸ੍ਰੀ ਲਕਸ਼ਮੀ ਨਰਾਇਣ ਮੰਦਿਰ ਨੰਗਲ ਵਿੱਚ ਲਗਾਤਾਰ 3 ਦਿਨ ਤੋਂ ਚੱਲ ਰਹੀ ਡੰਗੇ ਦੀ ਸੇਵਾ ਵਿੱਚ ਜੁਟੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਬਿਨਾਂ ਰੁਕੇ ਬਿਨਾਂ ਥਕੇ ਪੁੱਜੇ ਸ਼੍ਰੀ ਕੀਰਤਪੁਰ ਸਾਹਿਬ, ਜਿੱਥੇ ਇਤਿਹਾਸਿਕ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੀ ਪੁਰਾਤਨ ਡਿਉੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਬੈਠ ਗਿਆ ਸੀ, ਜਿਸ ਕਾਰਨ ਡਿਉੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ। ਜਿਸ ਤੋਂ ਬਾਅਦ ਜਿੱਥੇ ਇਲਾਕੇ ਭਰ ਦੇ ਨੌਜਵਾਨਾਂ ਵੱਲੋਂ ਉਕਤ ਡਿਉੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਸੀ, ਜਿਸ ਵਿੱਚ ਵੱਡੀ ਗਿਣਤੀ 'ਚ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਭਰ ਟਰੈਕਟਰ ਟਰਾਲੀਆਂ ਲੈ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੇ ਨੇ। ਉੱਥੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਪੁੱਜੇ ਤੇ ਨੌਜਵਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਵਿੱਚੋਂ ਜੁਟ ਗਏ। ਉਨ੍ਹਾਂ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਦੀ ਪੁਰਾਤਨ ਡਿਉੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ, ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚੋਂ ਸੇਵਾ ਵਿੱਚ ਜੁਟੇ ਹੋਏ ਨੇ। ਉਨ੍ਹਾਂ ਕਿਹਾ ਕਿ ਜੋ ਸਾਡੇ ਤੇ ਇੱਕ ਕੁਦਰਤੀ ਆਫਤ ਆਈ ਸੀ, ਉਸ ਦੇ ਵਿੱਚ ਜੋ ਨੌਜਵਾਨਾਂ ਵੱਲੋਂ ਇਹ ਉਤਸ਼ਾਹ ਦਿਖਾਇਆ ਗਿਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਨੌਜਵਾਨਾਂ ਵੱਲੋਂ ਕੁਦਰਤੀ ਆਫਤ ਹੜ੍ਹਾਂ ਦੀ ਮਾਰ ਦੇ ਵਿੱਚ ਜੋ ਇਕਜੁੱਟਤਾ ਤੇ ਏਕਤਾ ਦਿਖਾਈ ਹੈ, ਉਹ ਸਾਡੇ ਸੂਬੇ ਦੇ ਲਈ ਮਾਣ ਵਾਲੀ ਗੱਲ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਭਾਜੀ, ਇਹੀ ਲੈ ਕੇ ਬੜਾਓ ਯਾਰ।